Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਾਉਣ ਦਾ ਮਹੀਨਾ ਆਉਣ ਤੇ ਕੁੜੀਆਂ, ਮਹਿਲਾਵਾਂ ਅਤੇ ਬਜ਼ੁਰਗ ਔਰਤਾਂ ਤੀਜ ਦਾ ਤਿਉਹਾਰ ਮਨਾਉਂਦਿਆਂ ਹੋਇਆਂ ਆਪਣੇ ਪੁਰਾਣੇ ਸੱਭਿਆਚਾਰ ਨੂੰ ਯਾਦ ਕਰਦਿਆਂ ਹੋਇਆਂ ਪੀਂਘਾਂ ਝੂਟਦੀਆਂ ਅਤੇ ਨੱਚਦੀਆਂ ਟੱਪਦੀਆਂ ਹਨ। ਇਸੇ ਤਰ੍ਹਾਂ ਹੀ ਅੱਜ ਕਾਦੀਆਂ ਦੇ ਬੁੱਟਰ ਰੋਡ ਤੇ ਪੈਂਦੇ ਰਾਧਿਕਾ ਡਾਂਸ ਸਟੂਡੀਓ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਟਾਲਾ ਸ਼ਹਿਰ ਤੋਂ ਦੀ Women Cell Child Welfare Society ਦੀ ਪੰਜਾਬ ਪ੍ਰਧਾਨ ਸ਼੍ਰੀਮਤੀ ਕੰਚਨ ਬਾਲਾ ਪਹੁੰਚੀ। ਕੁੜੀਆਂ ਵੱਲੋਂ ਨੱਚ ਟੱਪ ਕੇ ਇਹ ਤਿਉਹਾਰ ਬੜੀ ਧੂਮ-ਧਾਮ ਅਤੇ ਖੁਸ਼ੀ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਿਆ ਭਾਟੀਆ, ਰਾਧਿਕਾ ਭਾਟੀਆ, ਮਮਤਾ ਰਾਣੀ, ਪ੍ਰੀਤੀ ਭਾਟੀਆ, ਕੋਮਲ, ਕਿਰਤੀ, ਸਾਰਿਕਾ, ਸ਼ਾਲੂ ਰਾਣੀ ਵੀ ਮੌਜੂਦ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।